ਈਰਾਨ ਦੇ ਵਿੱਚ ਜਿਹੜੇ ਵਿਰੋਧ ਪ੍ਰਦਰਸ਼ਨ ਚੱਲ ਰਹੇ ਨੇ, ਤਾਂ ਉਹਨਾਂ ਦੇ ਵਿੱਚ ਲਗਾਤਾਰ ਮੌਤਾਂ ਦਾ ਅੰਕੜਾ ਵੱਧਦਾ ਜਾ ਰਿਹਾ ਹੈ। ਉੱਥੇ ਜਿਹੜੀਆਂ ਫਲਾਈਟਾਂ ਨੇ ਉਹ ਸੀਮਤ ਕਰ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਇੰਟਰਨੈਟ ਤੇ ਰੋਕ ਲਗਾ ਦਿੱਤੀ ਗਈ ਹੈ। ਤੇ ਜਿਹੜੇ ਇਹ ਪ੍ਰੋਟੈਸਟ ਚੱਲ ਰਹੇ ਨੇ, ਤਾਂ ਉਸ ਦੇ ਚਲਦੇ ਕਾਫੀ ਜਾਨੀ ਮਾਲੀ ਨੁਕਸਾਨ ਹੋ ਰਿਹਾ, ਜਿਸ ਦੇ ਚਲਦੇ ਅਮਰੀਕਾ ਦੇ ਵੱਲੋਂ ਇਹ ਚੇਤਾਵਨੀ ਜਾਰੀ ਕੀਤੀ ਗਈ ਹੈ, ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਈਰਾਨ ਨੂੰ ਛੱਡ ਕੇ ਵਾਪਸ ਆ ਜਾਓ, ਕਿਉਂਕਿ ਉੱਥੇ ਖਤਰਾ ਹੈ, ਕਿਉਂਕਿ ਉੱਥੇ ਜਿਹੜੇ ਪ੍ਰਦਰਸ਼ਨ ਚੱਲ ਰਹੇ ਨੇ ਉਹਨਾਂ ਦੇ ਵਿੱਚ ਤੁਹਾਡੀ ਜਾਨ ਨੂੰ ਵੀ ਖਤਰਾ ਪੈਦਾ ਹੋ ਸਕਦਾ ਹੈ। ਤਾਂ ਈਰਾਨ ਦੇ ਵਿੱਚ ਦੱਸ ਦਈਏ ਕਿ ਜੋ ਵਿਰੋਧ ਪ੍ਰਦਰਸ਼ਨ ਚੱਲ ਰਹੇ ਨੇ, ਉਹਨਾਂ ਦੇ ਵਿੱਚ ਮੌਤਾਂ ਦਾ ਅੰਕੜਾ ਲਗਾਤਾਰ ਵੱਧ ਰਿਹਾ ਹੈ। Tehran ਦੇ ਵਿੱਚ ਹਾਲਾਤ ਕਾਫੀ ਵਿਗੜ ਚੁੱਕੇ ਨੇ। ਇਸੇ ਦੇ ਚੱਲਦੇ ਅਮਰੀਕਾ ਦੀ ਜਿਹੜੀ ਵਰਚੁਅਲ ਐਮਬੈਸੀ ਹੈ, ਉਸ ਦੇ ਵੱਲੋਂ ਆਪਣੇ ਨਾਗਰਿਕਾਂ ਨੂੰ ਇਹ ਸਖਤ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਈਰਾਨ ਛੱਡ ਕੇ ਤੁਰੰਤ ਵਾਪਸ ਆ ਜਾਓ। ਤਾਂ USA ਨੇ ਜੋ ਐਡਵਾਈਜ਼ਰੀ ਜਾਰੀ ਕੀਤੀ ਹੈ, ਉਹਦੇ ਵਿੱਚ ਦੱਸਿਆ ਕਿ ਈਰਾਨ ਦੇ ਵਿੱਚ ਸੁਰੱਖਿਆ ਇੰਤਜ਼ਾਮ ਸਖਤ ਕਰ ਦਿੱਤੇ ਗਏ ਨੇ। ਕਈ ਥਾਵਾਂ ਦੇ ਉੱਤੇ ਸੜਕਾਂ ਬੰਦ ਨੇ, ਜਨਤਕ ਆਵਾਜਾਈ ਬੰਦ ਹੋ ਚੁੱਕੀ ਹੈ ਅਤੇ ਇੰਟਰਨੈਟ ਸੇਵਾਵਾਂ ਲਗਾਤਾਰ ਪ੍ਰਭਾਵਿਤ ਹੋ ਰਹੀਆਂ ਨੇ। ਈਰਾਨ ਸਰਕਾਰ ਨੇ ਮੋਬਾਈਲ, ਲੈਂਡਲਾਈਨ ਅਤੇ ਨੈਸ਼ਨਲ ਇੰਟਰਨੈਟਵਰਕ ਤੱਕ ਜਿਹੜੀ ਪਹੁੰਚ ਹੈ, ਉਸ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਤਾਂ ਇਸ ਦੇ ਵਿੱਚ ਈਰਾਨ ਦੇ ਵਿੱਚ ਰਹਿਣਾ ਖਤਰੇ ਤੋਂ ਖਾਲੀ ਨਹੀਂ ਹੈ, ਕਿਉਂਕਿ ਜੇਕਰ ਤੁਸੀਂ ਈਰਾਨ ਦੇ ਵਿੱਚ ਫਸ ਜਾਂਦੇ ਹੋ ਤਾਂ ਉਸ ਤੋਂ ਬਾਅਦ ਆਪਣੇ ਪਰਿਵਾਰ ਦੇ ਨਾਲ ਸੰਪਰਕ ਕਰਨਾ ਬੇਹੱਦ ਔਖਾ ਹੋ ਜਾਵੇਗਾ ਔਰ ਇਸੇ ਦੇ ਮੱਦੇਨਜ਼ਰ ਇਹ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਏਅਰਲਾਈਨ ਵੀ ਜਿਹੜੀਆਂ ਈਰਾਨ ਤੋਂ ਆਉਣ ਜਾਣ ਵਾਲੀਆਂ ਉਡਾਨਾਂ ਨੇ, ਉਹਨਾਂ ਨੂੰ ਏਅਰਲਾਈਨਾਂ ਦੇ ਵੱਲੋਂ ਸੀਮਤ ਕਰ ਦਿੱਤਾ ਗਿਆ ਹੈ। ਕਈ ਕੰਪਨੀਆਂ ਨੇ 16 ਜਨਵਰੀ ਸ਼ੁੱਕਰਵਾਰ ਤੱਕ ਸੇਵਾਵਾਂ ਮੁਅੱਤਲ ਕਰ ਦਿੱਤੀਆਂ ਨੇ। ਇਸ ਦੇ ਵਿੱਚ ਅਮਰੀਕੀ ਨਾਗਰਿਕਾਂ ਨੂੰ ਇੰਟਰਨੈਟ ਬੰਦ ਰਹਿਣ ਦੀ ਸਥਿਤੀ ਲਈ ਤਿਆਰ ਰਹਿਣ ਲਈ ਕਿਹਾ ਗਿਆ ਹੈ ਔਰ ਜਿਹੜੇ ਸੰਚਾਰ ਸਾਧਨ ਹੈ, ਤਾਂ ਇਸ ਤੋਂ ਇਲਾਵਾ ਜੇਕਰ ਇੰਟਰਨੈਟ ਤੋਂ ਇਲਾਵਾ ਤੁਸੀਂ ਹੋਰ ਸੰਚਾਰ ਸਾਧਨਾਂ ਦਾ ਇਸਤੇਮਾਲ ਕਰ ਸਕਦੇ ਹੋ, ਤਾਂ ਉਹਨਾਂ ਨੂੰ ਤਿਆਰ ਰੱਖਣ ਲਈ ਕਿਹਾ ਗਿਆ ਹੈ, ਤਾਂ ਜੋ ਕਿਸੇ ਤਰੀਕੇ ਦੀ ਕੋਈ ਜਿਹੜੀ ਪਰੇਸ਼ਾਨੀ ਉਹ ਨਾ ਆਵੇ। ਤਾਂ ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਹੈ ਕਿ ਜੇਕਰ ਸੁਰੱਖਿਅਤ ਹੋਵੇ ਤਾਂ ਅਰਮੀਨੀਆ ਜਾਂ ਤੁਰਕੀ ਦੇ ਰਸਤੇ ਜ਼ਮੀਨੀ ਮਾਰਗ ਦੇ ਰਾਹੀਂ ਈਰਾਨ ਛੱਡ ਦਿਓ, ਕਿਉਂਕਿ ਜੇਕਰ ਫਲਾਈਟਾਂ ਸੀਮਤ ਹੋ ਚੁੱਕੀਆਂ ਨੇ, ਜੇਕਰ ਫਲਾਈਟਾਂ ਨਹੀਂ ਆ ਰਹੀਆਂ, ਤਾਂ ਇਸ ਦੇ ਮੱਦੇਨਜ਼ਰ ਤੁਹਾਨੂੰ ਜਿਹੜਾ ਜ਼ਮੀਨੀ ਰਾਹ ਹੈ ਉਹ ਅਪਣਾਉਣਾ ਪਵੇਗਾ। ਅਰਮੀਨੀਆ ਜਾਂ ਫਿਰ ਤੁਰਕੀ ਦੇ ਰਸਤੇ ਤੁਸੀਂ ਵਾਪਸ ਆ ਸਕਦੇ ਹੋ। ਤਾਂ ਇਹ ਚੇਤਾਵਨੀ ਜਾਰੀ ਕੀਤੀ ਗਈ ਹੈ ਅਮਰੀਕਾ ਦੇ ਵੱਲੋਂ। ਦੱਸ ਦਈਏ ਕਿ ਅਮਰੀਕਾ ਦੇ ਵਿੱਚ ਹਿਊਮਨ ਰਾਈਟਸ ਐਕਟਿਵਿਸਟ ਜੋ ਹੈ ਏਜੰਸੀ ਹੈ, ਉਸ ਦੇ ਵੱਲੋਂ ਇਹ ਜਿਹੜੀ ਪ੍ਰਦਰਸ਼ਨਾਂ ਦੇ ਬਾਰੇ ਲਗਾਤਾਰ ਰਿਪੋਰਟ ਕੀਤਾ ਜਾ ਰਿਹਾ ਹੈ ਔਰ ਈਰਾਨ ਦੇ ਵਿੱਚ ਜੋ ਪ੍ਰਦਰਸ਼ਨ ਚੱਲ ਰਹੇ ਨੇ, ਉਸ ਦੇ ਵਿੱਚ ਹੁਣ ਤੱਕ 646 ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਇਹ ਅੰਕੜਾ ਲਗਾਤਾਰ ਵੱਧ ਰਿਹਾ ਹੈ, ਜਿਸ ਦੇ ਚੱਲਦੇ ਇਹਨਾਂ ਹਿੰਸਕ ਪ੍ਰਦਰਸ਼ਨਾਂ ਦੇ ਵਿੱਚ ਜਾਨੀ ਨੁਕਸਾਨ ਹੋਣ ਦਾ ਖਦਸ਼ਾ ਹੈ ਔਰ ਇਸੇ ਚੱਲਦੇ ਅਮਰੀਕਾ ਦੇ ਵੱਲੋਂ ਆਪਣੇ ਨਾਗਰਿਕਾਂ ਨੂੰ ਇਹ ਚੇਤਾਵਨੀ ਜਾਰੀ ਕੀਤੀ ਗਈ ਹੈ ਔਰ ਕਿਹਾ ਗਿਆ ਕਿ ਵਾਪਸ ਆ ਜਾਓ। ਈਰਾਨ ਦੇ ਵਿੱਚ ਸੰਚਾਰ ਸੇਵਾਵਾਂ ਬੰਦ ਹੋਣ ਦੇ ਕਾਰਨ ਐਸੋਸੀਏਟਿਡ ਪ੍ਰੈਸ ਸੁਤੰਤਰ ਰੂਪ ਦੇ ਨਾਲ ਮ੍ਰਿਤਕਾਂ ਦੀ ਜਿਹੜੀ ਗਿਣਤੀ ਹੈ ਉਹ ਨਹੀਂ ਦੱਸ ਰਿਹਾ, ਪਰ ਜਿੱਥੋਂ ਦੀ ਹਿਊਮਨ ਰਾਈਟਸ ਐਕਟਿਵਿਸਟ ਆ, ਉਹਨਾਂ ਦੇ ਵੱਲੋਂ ਜਿਹੜੀ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ 646 ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇਸੇ ਦੇ ਚੱਲਦੇ ਇਸ ਨੂੰ ਦੇਖਦੇ ਹੋਏ ਅਮਰੀਕਾ ਦੇ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ। ਹਾਲਾਂਕਿ ਅਮਰੀਕਾ ਦੇ ਵੱਲੋਂ ਈਰਾਨ ਦਾ ਸਾਥ ਦੇਣ ਵਾਲੇ ਜਿਹੜੇ ਦੇਸ਼ ਨੇ, ਉਹਨਾਂ ਨੂੰ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਤੁਹਾਡੇ ਉੱਤੇ 25% ਹੋਰ ਟੈਰਿਫ ਲਗਾ ਦਿੱਤਾ ਜਾਵੇਗਾ ਜੇਕਰ ਤੁਸੀਂ ਈਰਾਨ ਦੇ ਨਾਲ ਵਪਾਰ ਕਰਦੇ ਹੋ। ਤਾਂ ਈਰਾਨ ਦੱਸ ਦਈਏ ਕਿ ਹਮੇਸ਼ਾ ਤੋਂ ਅਮਰੀਕਾ ਦੇ ਟਾਰਗੇਟ ਤੇ ਰਿਹਾ ਹੈ। ਬੀਤੇ 40 ਸਾਲਾਂ ਤੋਂ ਈਰਾਨ ਦੇ ਨਾਲ ਅਮਰੀਕਾ ਦੀ ਇੱਕ ਲੜਾਈ ਚੱਲਦੀ ਹੈ, ਜਿਸ ਦੇ ਵਿੱਚ ਕਈ ਜਿਹੜੇ ਰੂਪ ਉਹ ਦੇਖਣ ਨੂੰ ਮਿਲਦੇ ਰਹੇ, ਕਈ ਇਹ ਵਾਰ ਸੰਘਰਸ਼ ਵੱਧ ਜਾਂਦਾ ਹੈ। ਔਰ ਹਾਲ ਹੀ ਦੇ ਵਿੱਚ ਜਿਹੜਾ ਅਮਰੀਕਾ ਦੇ ਵੱਲੋਂ ਵੈਨੇਜ਼ੁਲਾ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਟਾਰਗੇਟ ਹੈ ਉਹ ਈਰਾਨ ਹੀ ਮੰਨਿਆ ਜਾ ਰਿਹਾ ਹੈ। ਤਾਂ ਈਰਾਨ, ਵੈਨੇਜ਼ੁਲਾ, ਇਹਨਾਂ ਦੇ ਵਿੱਚ ਤੇਲ ਦੇ ਭੰਡਾਰ ਨੇ, ਜਿਸ ਦੇ ਚੱਲਦੇ ਅਮਰੀਕਾ ਦੇ ਵੱਲੋਂ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਲੋਕਾਂ ਦਾ ਇੱਥੋਂ ਤੱਕ ਕਹਿਣਾ ਹੈ ਕਿ ਜਿਹੜੇ ਇਹ ਤੇਲ ਦੇ ਭੰਡਾਰ ਨੇ, ਇਸੇ ਦੇ ਚੱਲਦੇ ਇਹਨਾਂ ਨੂੰ ਟਾਰਗੇਟ ਕਰਕੇ ਪਹਿਲਾਂ ਇਹਨਾਂ ਦੇਸ਼ਾਂ ਦੇ ਵਿੱਚ ਹਿੰਸਾ ਭੜਕਾਈ ਜਾਂਦੀ ਹੈ ਅਮਰੀਕਾ ਦੇ ਵੱਲੋਂ, ਬਾਅਦ ਦੇ ਵਿੱਚ ਉੱਥੇ ਜਾ ਕੇ ਕਬਜ਼ਾ ਕੀਤਾ ਜਾਂਦਾ ਹੈ। ਤਾਂ ਜਿਸ ਤਰੀਕੇ ਦੇ ਨਾਲ ਵੈਨੇਜ਼ੁਲਾ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਉੱਥੋਂ ਦੇ ਰਾਸ਼ਟਰਪਤੀ ਨੂੰ ਅਗਵਾ ਕੀਤਾ ਜਾਂਦਾ ਹੈ, ਉਸ ਦੀ ਪਤਨੀ ਨੂੰ ਅਗਵਾ ਕਰਕੇ ਅਮਰੀਕਾ ਲਿਆਇਆ ਜਾਂਦਾ ਔਰ ਉਸ ਤੋਂ ਬਾਅਦ ਡੋਨਲਡ ਟਰੰਪ ਉੱਥੋਂ ਦੇ ਜਿਹੜੇ ਐਕਟਿੰਗ ਪ੍ਰੈਜ਼ੀਡੈਂਟ ਬਣ ਜਾਂਦੇ ਨੇ ਤੇ ਆਪਣੇ ਆਪ ਨੂੰ ਉਹਨਾਂ ਦੇ ਵੱਲੋਂ ਜਿਹੜਾ ਐਕਟਿੰਗ ਪ੍ਰੈਜ਼ੀਡੈਂਟ ਉੱਥੋਂ ਦਾ ਬਣਾ ਦਿੱਤਾ ਗਿਆ, ਥਾਪ ਦਿੱਤਾ ਗਿਆ ਤੇ ਇੱਕ ਤਰੀਕੇ ਦੇ ਨਾਲ ਵੈਨੇਜ਼ੁਲਾ ਦੀ ਸਿਆਸਤ ਦੇ ਉੱਤੇ ਜੋ ਕਬਜ਼ਾ ਅਮਰੀਕਾ ਦੇ ਵੱਲੋਂ ਕੀਤਾ ਗਿਆ। ਤਾਂ ਉੱਥੇ ਹੀ ਦੂਸਰੇ ਪਾਸੇ ਹੁਣ ਅਗਲਾ ਟਾਰਗੇਟ ਈਰਾਨ ਤੇ ਗ੍ਰੀਨਲੈਂਡ ਦੱਸਿਆ ਜਾ ਰਿਹਾ, ਉਹ ਦੇਸ਼ ਜਿੱਥੇ ਤੇਲ ਦੇ ਭੰਡਾਰ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ, ਕਿਉਂਕਿ ਤੇਲ ਹੀ ਇੱਕ ਐਸੇ ਤਰੀਕੇ ਦਾ ਸਾਧਨ ਹੈ ਜਿਸ ਦੇ ਨਾਲ ਜਿਸ ਦੀ ਸਪਲਾਈ ਦੇ ਚੱਲਦੇ, ਜਿਸ ਦੇ ਚੱਲਦੇ ਕੋਈ ਵੀ ਦੇਸ਼ ਵੱਡੀ ਮਾਤਰਾ ਦੇ ਵਿੱਚ ਪੈਸਾ ਕਮਾ ਸਕਦਾ ਹੈ। ਤਾਂ ਇਹ ਇੱਕ ਪੈਸੇ ਦਾ ਸਾਧਨ ਹੈ, ਉਹ ਸਭ ਤੋਂ ਵੱਡਾ ਸੰਸਾਧਨ ਮੰਨਿਆ ਜਾਂਦਾ, ਜਿਸ ਦੇ ਚੱਲਦੇ ਇਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਤੇਲਾਂ ਦੇ ਭੰਡਾਰ ਨੇ, ਤਾਂ ਉਹਨਾਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਅਮਰੀਕਾ ਦੀ ਰਹਿੰਦੀ ਹੈ। ਤਾਂ ਹੁਣ ਅਗਲਾ ਟਾਰਗੇਟ ਈਰਾਨ ਹੈ ਔਰ ਉੱਥੇ ਈਰਾਨ ਦੇ ਵਿੱਚ ਵੀ ਜੋ ਖਾਮਨਈ ਪ੍ਰਸ਼ਾਸਨ ਹੈ, ਤਾਂ ਉਸ ਦੇ ਖਿਲਾਫ ਜਿਹੜੀ ਪ੍ਰਦਰਸ਼ਨ ਵੱਧ ਚੁੱਕੇ ਨੇ, ਜਿਹੜੇ ਉੱਥੋਂ ਦੇ ਤਾਨਾਸ਼ਾਹ ਨੇ ਉਹਨਾਂ ਦੇ ਖਿਲਾਫ ਲੋਕ ਸੜਕਾਂ ਤੇ ਉਤਰ ਰਹੇ ਨੇ। ਤਾਂ ਇੱਕ ਤਰੀਕੇ ਦੇ ਨਾਲ ਇਸ ਪਿੱਛੇ ਵੀ ਅਮਰੀਕਾ ਦਾ ਹੱਥ ਮੰਨਿਆ ਜਾਂਦਾ। ਹਾਲਾਂਕਿ ਜ਼ਰੂਰ ਇਹ ਰਹਿੰਦਾ ਕਿ ਤਾਨਾਸ਼ਾਹੀ ਰਾਜ ਤੋਂ ਲੋਕ ਵੀ ਤੰਗ ਹੁੰਦੇ ਨੇ, ਕਿਉਂਕਿ ਇਹਨਾਂ ਦੇ ਵੱਲੋਂ ਵਿਕਾਸ ਦੇ ਕਾਰਜ ਜ਼ਿਆਦਾ ਨਹੀਂ ਕਰਵਾਏ ਜਾਂਦੇ। ਇੰਨੇ ਜ਼ਿਆਦਾ ਸੰਸਾਧਨ ਹੋਣ ਦੇ ਬਾਵਜੂਦ ਇਹ ਦੇਸ਼ ਜਿਹਨਾਂ ਹਾਲਾਤ ਚੋਂ ਨਿਕਲਦੇ ਨੇ, ਤਾਂ ਉਹਨਾਂ ਨੂੰ ਲੈ ਕੇ ਉੱਥੇ ਦੇ ਲੋਕਾਂ ਦੇ ਵੱਲੋਂ ਜਿਹੜੇ ਸਵਾਲ ਜ਼ਰੂਰ ਚੁੱਕੇ ਜਾਂਦੇ ਨੇ, ਉਹ ਇਸੇ ਗੱਲ ਦਾ ਫਾਇਦਾ ਅਮਰੀਕਾ ਦੇ ਵੱਲੋਂ ਚੁੱਕਿਆ ਜਾਂਦਾ। ਤਾਂ ਹੁਣ ਅਮਰੀਕਾ ਦੇ ਵੱਲੋਂ ਜਿਹੜੇ ਜਾਰੀ ਪ੍ਰਦਰਸ਼ਨ ਨੇ, ਉਹਨਾਂ ਦੇ ਵਿਚਕਾਰ ਐਲਾਨ ਕਰ ਦਿੱਤਾ ਗਿਆ, ਚੇਤਾਵਨੀ ਜਾਰੀ ਕੀਤੀ ਗਈ ਆਪਣੇ ਨਾਗਰਿਕਾਂ ਨੂੰ ਕਿ ਵਾਪਸ ਆ ਜਾਓ, ਤੁਰੰਤ ਈਰਾਨ ਛੱਡ ਦਿਓ। ਤਾਂ ਇਸੇ ਚੇਤਾਵਨੀ ਨੂੰ ਇਸ ਤਰੀਕੇ ਨਾਲ ਵੀ ਦੇਖਿਆ ਜਾ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਦੇ ਵੱਲੋਂ ਈਰਾਨ ਦੇ ਵਿੱਚ ਕੁਝ ਵੱਡਾ ਜ਼ਰੂਰ ਕੀਤਾ ਜਾਵੇਗਾ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ, ਉਸ ਦੇ ਮੱਦੇਨਜ਼ਰ ਅਮਰੀਕਾ ਦੇ ਜਿਹੜੇ ਟਾਰਗੇਟ ਨੇ ਉਹਨਾਂ ਨੂੰ ਇੱਕ ਇੱਕ ਕਰਕੇ ਸਾਧਿਆ ਜਾ ਰਿਹਾ ਹੈ ਡੋਨਲਡ ਟਰੰਪ ਦੇ ਵੱਲੋਂ ਔਰ ਅਗਲਾ ਟਾਰਗੇਟ ਈਰਾਨ ਹੋ ਸਕਦਾ ਹੈ।
Tehran ਦੇ ਵਿੱਚ ਹਾਲਾਤ ਕਾਫੀ ਵਿਗੜ ਚੁੱਕੇ ਨੇ। ਇਸੇ ਦੇ ਚੱਲਦੇ ਅਮਰੀਕਾ ਦੀ ਜਿਹੜੀ ਵਰਚੁਅਲ ਐਮਬੈਸੀ ਹੈ, ਉਸ ਦੇ ਵੱਲੋਂ ਆਪਣੇ ਨਾਗਰਿਕਾਂ ਨੂੰ ਇਹ ਸਖਤ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਈਰਾਨ ਛੱਡ ਕੇ ਤੁਰੰਤ ਵਾਪਸ ਆ ਜਾਓ। ਤਾਂ USA ਨੇ ਜੋ ਐਡਵਾਈਜ਼ਰੀ ਜਾਰੀ ਕੀਤੀ ਹੈ, ਉਹਦੇ ਵਿੱਚ ਦੱਸਿਆ ਕਿ ਈਰਾਨ ਦੇ ਵਿੱਚ ਸੁਰੱਖਿਆ ਇੰਤਜ਼ਾਮ ਸਖਤ ਕਰ ਦਿੱਤੇ ਗਏ ਨੇ। ਕਈ ਥਾਵਾਂ ਦੇ ਉੱਤੇ ਸੜਕਾਂ ਬੰਦ ਨੇ, ਜਨਤਕ ਆਵਾਜਾਈ ਬੰਦ ਹੋ ਚੁੱਕੀ ਹੈ ਅਤੇ ਇੰਟਰਨੈਟ ਸੇਵਾਵਾਂ ਲਗਾਤਾਰ ਪ੍ਰਭਾਵਿਤ ਹੋ ਰਹੀਆਂ ਨੇ। ਈਰਾਨ ਸਰਕਾਰ ਨੇ ਮੋਬਾਈਲ, ਲੈਂਡਲਾਈਨ ਅਤੇ ਨੈਸ਼ਨਲ ਇੰਟਰਨੈਟਵਰਕ ਤੱਕ ਜਿਹੜੀ ਪਹੁੰਚ ਹੈ, ਉਸ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਤਾਂ ਇਸ ਦੇ ਵਿੱਚ ਈਰਾਨ ਦੇ ਵਿੱਚ ਰਹਿਣਾ ਖਤਰੇ ਤੋਂ ਖਾਲੀ ਨਹੀਂ ਹੈ, ਕਿਉਂਕਿ ਜੇਕਰ ਤੁਸੀਂ ਈਰਾਨ ਦੇ ਵਿੱਚ ਫਸ ਜਾਂਦੇ ਹੋ ਤਾਂ ਉਸ ਤੋਂ ਬਾਅਦ ਆਪਣੇ ਪਰਿਵਾਰ ਦੇ ਨਾਲ ਸੰਪਰਕ ਕਰਨਾ ਬੇਹੱਦ ਔਖਾ ਹੋ ਜਾਵੇਗਾ ਔਰ ਇਸੇ ਦੇ ਮੱਦੇਨਜ਼ਰ ਇਹ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਏਅਰਲਾਈਨ ਵੀ ਜਿਹੜੀਆਂ ਈਰਾਨ ਤੋਂ ਆਉਣ ਜਾਣ ਵਾਲੀਆਂ ਉਡਾਨਾਂ ਨੇ, ਉਹਨਾਂ ਨੂੰ ਏਅਰਲਾਈਨਾਂ ਦੇ ਵੱਲੋਂ ਸੀਮਤ ਕਰ ਦਿੱਤਾ ਗਿਆ ਹੈ। ਕਈ ਕੰਪਨੀਆਂ ਨੇ 16 ਜਨਵਰੀ ਸ਼ੁੱਕਰਵਾਰ ਤੱਕ ਸੇਵਾਵਾਂ